ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਹਾਂਜੀ, ਅੱਜ ਸਾਡੇ ਨਾਲ ਸਿੱਖ ਪੰਥ ਦੇ ਮਹਾਨ ਕੀਰਤਨੀਏ ਭਾਈ ਮਨਿਦਰ ਸਿੰਘ ਜੀਂ ਖਾਲਸਾ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ, ਉਹ ਇੱਥੇ ਅਸੀਂ ਕੁਫਰੀ ਘੁੰਮਣ ਵਗੈਰਾ ਆਏ ਸੀਗੇ।
ਹਾਂਜੀ।
ਤੇ ਇਹ ਵੀ ਸਾਡੇ ਨਾਲ ਸੀ। ਅੱਜ ਇਹਨਾਂ ਦੀ ਆਪਾਂ ਨਿੱਜੀ ਜ਼ਿੰਦਗੀ ਬਾਰੇ ਔਰ ਇਹਨਾਂ ਨੇ ਸਮਾਜ ਦੇ ਵਿੱਚ ਜੋ ਸੇਵਾਵਾਂ ਕੀਤੀਆਂ ਨੇ, ਕੀਰਤਨ ਦੇ ਕਿੰਨੇ ਕੁ ਟਰੈਕ ਆ ਚੁੱਕੇ ਨੇ, ਕਿੰਨੇ ਕੁ ਬੱਚਿਆਂ ਨੂੰ ਜਿਹੜੀ ਉਹ ਸੰਥਿਆ ਦੇ ਚੁੱਕੇ ਨੇ, ਕਿਹੜੀਆਂ-ਕਿਹੜੀਆਂ ਕੰਟਰੀਆਂ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਏ ਨੇਗੇ, ਉਹਨਾਂ ਬਾਰੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਅੱਜ ਤੱਕ ਕਿੰਨੇ ਕੁ ਗੁਰਬਾਣੀ ਦੇ ਸ਼ਬਦ ਜਿਹੜੇ ਆ ਉਹ ਤੁਸੀਂ ਰਿਕਾਰਡ ਕਰਾ ਚੁੱਕੇ ਆ?
ਭਾਈ ਸਾਹਿਬ, ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਨਾਲ, ਸੰਗਤ ਦੀ ਅਸੀਸ ਦੇ ਨਾਲ ਭਾਈ ਸਾਹਿਬ ਜੀ, ਤਕਰੀਬਨ ਮੇਰੇ ਯਾਦ ਵਿੱਚ ਤਾਂ ਨਹੀਂ, ਫਿਰ ਵੀ 100, 150, 150 ਕੁ ਦੇ ਕਰੀਬ ਸ਼ਬਦ ਕਰਾ ਚੁੱਕੇ ਹਾਂ ਜੀ। ਵੱਖ-ਵੱਖ ਕੰਪਨੀਆਂ, ਜਿਸ ਤਰ੍ਹਾਂ ਟੀ ਸੀਰੀਜ਼, ਸ਼ਿਮਾਰੂ, ਬੈਸਟ ਕੋਟ, ਫਰੈਂਕਫਿਨ, ਫਾਈਨ ਟੱਚ, ਬੈਸਟ ਵਨ,
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਅੰਮ੍ਰਿਤ ਸਾਗਰ ਵਗੈਰਾ ਵਗੈਰਾ। ਹੋਰ ਕਈ ਇਸ ਤਰ੍ਹਾਂ ਦੀਆਂ ਕੰਪਨੀਆਂ ਨੇ ਜਿਨ੍ਹਾਂ ਤੇ ਲਾਈਵ ਆਉਂਦੇ ਨੇ।
ਠੀਕ।
ਇਸ ਤਰ੍ਹਾਂ ਮਤਲਬ ਜਿਹੜੇ ਸਟੂਡੀਓ ਵਾਲੇ ਸ਼ਬਦ ਨੇ, ਜਿਹੜੇ ਟਰੈਕ ਦੇ ਵਿੱਚ ਹੁੰਦੇ ਨੇ, ਤਕਰੀਬਨ 150 ਦੇ ਲਾਗੇ ਨੇ।
ਠੀਕ ਹੈ।
ਬਾਕੀ ਹੋਰ ਵੀ ਅੱਜ ਕੱਲ੍ਹ ਕੰਪਨੀਆਂ ਕਰ ਰਹੀਆਂ ਨੇ ਤੇ ਅੱਗੇ ਵੀ ਟਰੈਕ ਆਉਂਦੇ ਰਹਿਣਗੇ। ਸੰਗਤ ਅਸੀਸ ਦਿੰਦੀ, ਬਹੁਤ ਪਿਆਰ ਦਿੰਦੀ ਹੈ। ਸੰਗਤ ਦੇ ਪਿਆਰ ਦੇ ਸਦਕਾ ਭਾਈ ਸਾਹਿਬ ਸਭ ਚੱਲ ਰਿਹਾ ਹੈ।
ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਬਸ ਤੁਸੀਂ
ਤੇ ਤੁਸੀਂ ਕੀਰਤਨ ਦੀਆਂ ਕਲਾਸਾਂ ਵੀ ਲਾਉਂਦੇ ਹੋ, ਬੱਚਿਆਂ ਨੂੰ ਟ੍ਰੇਨਡ ਵੀ ਕਰਦੇ ਹੋ?
ਹਾਂਜੀ ਸਰ, ਕੀਰਤਨ ਦੀਆਂ ਕਲਾਸਾਂ ਇਸ ਤਰ੍ਹਾਂ ਲਗਾਨਾ, ਮੈਂ ਆਨਲਾਈਨ ਵੀ ਲਗਾ ਲੈਂਦਾ।
ਠੀਕ ਹੈ ਜੀ।
ਤੇ ਜਿੱਥੇ ਮੈਨੂੰ ਕੋਈ ਸੱਦਦਾ ਬੱਚਿਆਂ ਨੂੰ ਸਿਖਾਉਣ ਵਾਸਤੇ, ਜਿਸ ਤਰ੍ਹਾਂ ਹੁਣ ਪਿੱਛੇ ਜਿਹੇ ਅਸੀਂ ਮਹਾਰਾਸ਼ਟਰ ਦੇ ਵਿੱਚ ਗਏ ਸੀ, ਨਾਗਪੁਰ ਦੇ ਲਾਗੇ ਚੰਦਰਪੁਰ।
ਠੀਕ ਹੈ ਜੀ।
ਉੱਥੇ ਤਕਰੀਬਨ 40-50 ਬੱਚਿਆਂ ਨੂੰ ਸਿਖਾਇਆ। YouTube ਤੇ ਵੀਡੀਓ ਵੀ ਹੈ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ ਉਹ।
ਠੀਕ।
ਉੱਥੇ ਤਕਰੀਬਨ ਬਾਹਰ ਜਾ ਕੇ ਪਿਕਨਿਕ ਜਿਸ ਤਰ੍ਹਾਂ ਅਸੀਂ ਇੱਥੇ ਕੀਤੀ ਹੈ ਨਾ ਕੁਫਰੀ ਦੇ ਵਿੱਚ, ਇਸ ਤਰ੍ਹਾਂ ਉੱਥੇ ਅਸੀਂ ਪਿਕਨਿਕ ਕੀਤੀ ਸੀ ਤੇ ਉੱਥੇ ਕੀਰਤਨ ਕੀਤਾ ਸੀ ਨਾਲ।
ਹਾਂਜੀ। ਠੀਕ ਹੈ ਜੀ।
ਨਾਲ ਲੰਗਰ ਪ੍ਰਸ਼ਾਦਾ ਉੱਥੇ ਹੀ ਬਣਾਇਆ, ਬੀਬੀਆਂ ਬੰਦੇ ਸਾਰੇ ਗਏ ਸੀ।
ਠੀਕ ਹੈ ਜੀ।
ਉੱਥੇ ਬੜਾ ਆਨੰਦ ਆਇਆ ਸੀ ਤੇ ਉੱਥੇ ਕੰਪੀਟੀਸ਼ਨ ਕਰਾਇਆ ਸੀ ਡਿਸਟ੍ਰਿਕਟ ਲੈਵਲ ਤੇ ਬੱਚਿਆਂ ਦਾ ਆਪਸ 'ਚ।
ਠੀਕ ਹੈ ਜੀ।
ਤੇ ਉੱਥੇ ਬਹੁਤ ਕਿਰਪਾ, ਉੱਥੇ ਮਤਲਬ ਬੱਚਿਆਂ ਨੇ ਕਾਫੀ ਨੇ ਸਿੱਖਿਆ, ਮਾਲਕੌਂਸ ਰਾਗ ਸਿੱਖਿਆ, ਦਰਬਾਰੀ ਸਿੱਖਿਆ, ਬਿਲਾਵਲ ਰਾਗ ਸਿੱਖਿਆ, ਕਿਉਂਕਿ ਇੱਕ ਮਹੀਨੇ ਵਾਸਤੇ ਗਏ ਸੀ ਤੇ ਤਿੰਨ ਕੁ ਰਾਗ ਸਿਖਾ ਸਕੇ।
ਠੀਕ ਹੈ ਜੀ।
ਤੇ ਬਾਕੀ ਜਿਸ ਤਰ੍ਹਾਂ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਅੱਗੇ।
ਇਹ ਤੁਸੀਂ ਮੈਡੀਟੇਸ਼ਨ ਵੀ ਕਰਾਉਂਦੇ ਸੰਗਤ ਨੂੰ ਜਾਂ ਕਿੱਦਾਂ ਹੈ?
ਹਾਂਜੀ, ਮੈਡੀਟੇਸ਼ਨ ਇਸ ਤਰ੍ਹਾਂ ਪਹਿਲਾਂ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਕਰਾਈਦਾ ਸੀ।
ਠੀਕ ਹੈ ਜੀ।
ਅੱਜ ਕੱਲ੍ਹ ਨਹੀਂ ਕਰਾ ਰਹੇ ਕਿਉਂਕਿ ਇੱਕ ਦੋ ਕੰਮ ਰੁਝੇਵੇਂ ਜ਼ਰੂਰ ਪਰਿਵਾਰ ਦੇ ਵਿੱਚ ਤੁਹਾਨੂੰ ਪਤਾ ਹੁੰਦੇ ਨੇ ਜਿਹੜੇ, ਉਹ ਕਰ ਰਹੇ ਆ ਤੇ ਟੂਰ ਨੇ ਬਾਹਰ ਦੇ, ਤੇ ਕਿਤੇ ਕਦੇ ਕਦੀ ਨਾ ਜਿਸ ਤਰ੍ਹਾਂ ਇੱਕ ਮੇਰੀ ਵੀਡੀਓ ਵਾਇਰਲ ਹੋਈ ਸੀ, ਗੰਗਾ ਦੇ ਕਿਨਾਰੇ ਮੈਂ ਮੈਡੀਟੇਸ਼ਨ ਕਰਾ ਰਿਹਾ ਸੀ, ਕਿਉਂਕਿ ਮੈਂ ਰੋਜ਼ ਕਰਾਉਂਦਾ ਸੀ।
ਠੀਕ ਹੈ। ਠੀਕ ਹੈ ਜੀ।
ਹੁਣ ਰੋਜ਼ ਕਰਾ ਰਿਹਾ ਸੀ ਤੇ ਸੰਗਤ ਨੂੰ ਹੁਣ ਮੈਡੀਟੇਸ਼ਨ ਕਰਾਉਣਾ ਵਾ ਤੇ ਛੱਡਾਂਗੇ ਥੋੜ੍ਹੀ। ਗੰਗਾ ਦੇ ਕਿਨਾਰੇ ਮੈਨੂੰ ਚੰਗੀ ਜਗ੍ਹਾ ਲੱਗੀ।
ਠੀਕ ਹੈ ਜੀ।
ਮੈਂ ਬੈਠ ਕੇ ਮੈਡੀਟੇਸ਼ਨ ਕਰਾਉਣ ਲੱਗ ਪਿਆ।
ਠੀਕ ਹੈ ਜੀ।
ਤੇ ਮੈਨੂੰ ਕਾਫੀ ਜਣਿਆਂ ਦੇ ਬੈਡ ਕਮੈਂਟਸ ਆਏ, ਮਤਲਬ ਗਲਤ ਗਲਤ, ਜੋ ਕਿ ਬੋਲਣਾ ਨਹੀਂ ਚਾਹੁੰਦਾ ਮੈਂ। ਮਤਲਬ ਮਨ ਦੁਖੀ ਹੋਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਹੈਗੇ ਨੇ। ਚਲੋ ਖੈਰ, ਪਰਮਾਤਮਾ ਨੇ ਉਹਨਾਂ ਦੀ ਡਿਊਟੀ ਆਪਣੀ ਜਗ੍ਹਾ ਲਾਈ ਆ, ਸਾਡੀ ਡਿਊਟੀ ਆਪਣੀ ਜਗ੍ਹਾ ਲਾਈ ਹੈ। ਜਿਸ ਤਰ੍ਹਾਂ ਪਰਮਾਤਮਾ ਸੇਵਾ ਲੈਂਦਾ ਰਹੇਗਾ, ਅਸੀਂ ਕਰਦੇ ਰਵਾਂਗੇ। ਅੱਜ ਕੱਲ੍ਹ ਰੁਝੇਵੇਂ ਨੇ ਥੋੜ੍ਹੇ, ਅੱਗੇ ਜਾ ਕੇ ਫੇਰ ਲਾਈਵ ਸਿਮਰਨ ਚਾਲੂ ਕਰਾਂਗੇ। ਆਪ ਸਭ ਸੰਗਤ ਦੀ ਹਜ਼ੂਰੀ ਵਿੱਚ ਲਿਆਵਾਂਗੇ ਜੀ।
ਠੀਕ ਹੈ,
ਬਾਕੀ ਆਪ ਜਿਸ ਤਰ੍ਹਾਂ ਕਿਰਪਾ ਕਰੋ।
ਠੀਕ। ਇਹ ਬਿਲਕੁਲ ਜੇ ਆਪਾਂ ਹਨਾ ਜ਼ਿੰਦਗੀ 'ਚ ਕਾਮਯਾਬ ਹੋਣਾ ਆ ਤੇ ਆਪਾਂ ਜੇ YouTube ਤੇ ਕੋਈ ਕੰਮ ਸਮਾਜ ਦੇ ਭਲੇ ਵਾਸਤੇ ਕਰ ਰਹੇ ਆ, ਮੈਨੂੰ ਲੱਗਦਾ ਵੀ ਆਪਾਂ ਨੂੰ ਜਿਹੜੇ ਕਮੈਂਟ ਆ ਉਹ ਰੀਡ ਨਹੀਂ ਕਰਨੇ ਚਾਹੀਦੇ, ਕਿਉਂਕਿ ਨਾ ਤਾਂ ਆਪਣੇ ਕੋਲ ਟਾਈਮ ਹੀ ਹੁੰਦਾ, ਨਾ ਆਪਾਂ ਉਹਨਾਂ ਕਮੈਂਟਾਂ ਦੇ ਜਵਾਬ ਦੇ ਸਕਦੇ ਹਾਂ ਹਨਾ।
ਜੀ ਭਾਈ ਸਾਹਿਬ। ਜੀ ਜੀ
ਜੋ ਵੀ ਕਮੈਂਟ ਆਉਂਦੇ ਆ ਉਹ ਹਰ ਇੱਕ ਬੰਦੇ ਦੀ ਆਪੋ ਆਪਣੀ ਵੱਖੋ ਵੱਖਰੀ ਥਿੰਕਿੰਗ ਆ ਹਨਾ, ਉਹਨੇ ਆਪਣੇ ਹਿਸਾਬ ਦੇ ਨਾਲ ਉਹਦਾ ਸੋਚਣਾ, ਕਿਉਂਕਿ ਜਿੱਦਾਂ ਦੀ ਇੰਟੈਂਸ਼ਨ ਉਹਦੀ ਨੀਅਤ ਹੋਏਗੀ ਉਹ ਉਸ ਹਿਸਾਬ ਦੇ ਨਾਲ ਉਸੇ ਐਂਗਲ ਤੋਂ ਸੋਚੇਗਾ ਹਨਾ।
ਜੀ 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 ਜੀ
ਹੁਣ ਜੇ ਕਿਸੇ ਦੀ ਠੱਗੀ ਮਾਰਨ ਦੀ ਆਦਤ ਆ ਤਾਂ ਉਹਦੇ ਤਿੰਨੇ ਐਂਗਲ ਜਿਹੜੇ ਆ ਹਨਾ, ਹਰ ਇੱਕ ਐਂਗਲ ਤੋਂ ਉਹ ਸੋਚਦਾ ਵੀ ਕਿੱਦਾਂ ਵੱਜ ਸਕਦੀ ਆ।
ਜੀ ਜੀ
ਜੇ ਕੋਈ ਕੁਝ ਸਿੱਖਣਾ ਚਾਹੁੰਦਾ ਆ ਉਹ ਉੱਧਰਲੇ ਲੈਵਲ ਤੋਂ ਸੋਚਦਾ ਵੀ ਜੇ ਉਹ ਸੰਗਤ ਨੂੰ ਮੈਡੀਟੇਸ਼ਨ ਕਰਾ ਰਿਹਾ, ਮੈਂ ਇਹਦੇ ਚੋਂ ਕੀ ਸਿੱਖ ਸਕਦਾ ਆ।
ਹਾਂਜੀ
ਜੇ ਉਹ ਕੀਰਤਨ ਕਰਾ ਰਹੇ ਆ ਤਾਂ ਮੈਨੂੰ ਇਹਦੇ ਚੋਂ ਕਿੱਦਾਂ ਆਨੰਦ ਜਿਹੜਾ ਉਹ ਪ੍ਰਾਪਤ ਕੀਤਾ ਜਾ ਸਕਦਾ।
ਹਾਂਜੀ।
ਭਾਈ ਸਾਹਿਬ, ਬਾਹਰਲੀਆਂ ਕਿਹੜੀਆਂ ਕਿਹੜੀਆਂ ਕੰਟਰੀਆਂ 'ਚ ਤੁਸੀਂ ਸੇਵਾ ਨਿਭਾਈ?
ਭਾਈ ਸਾਹਿਬ, ਯੂਕੇ ਦੇ ਵਿੱਚ ਗਿਆ ਜੀ, ਬਰਮਾ ਵਿੱਚ ਗਿਆ ਹੈ।
ਅੱਛਾ ਜੀ, ਠੀਕ ਹੈ ਜੀ,
ਹੁਣ ਦਸੰਬਰ ਦੇ ਵਿੱਚ ਸ਼ਾਇਦ ਇੱਥੇ ਮਲੇਸ਼ੀਆ ਜਾਈਏ 10 ਕੁ ਦਿਨ ਵਾਸਤੇ।
ਠੀਕ ਹੈ ਜੀ,
ਤੇ ਬਾਕੀ ਜਿਸ ਤਰ੍ਹਾਂ ਸੰਗਤ ਦੀ ਅਸੀਸ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਿਰਪਾ ਸਦਕਾ ਹੁਣ ਅੱਗੇ ਦੇਖੋ ਜਿੱਥੇ ਜਿੱਥੇ ਸਤਿਗੁਰ ਨੇ ਦਾਣਾ ਪਾਣੀ ਲਿਖਿਆ ਹੋਵੇਗਾ ਜਾਵਾਂਗੇ, ਕੀਰਤਨ ਦੀ ਸੇਵਾ ਕਰਦੇ ਰਵਾਂਗੇ, ਸਿਖਾਉਣ ਦੀ ਸੇਵਾਵਾਂ ਕਰਦੇ ਰਵਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਣਾ ਜਥਾ ਕਿਹੜੇ ਨਾਮ ਦੇ ਨਾਲ ਮਸ਼ਹੂਰ ਹੈ?
ਭਾਈ ਮਨਿੰਦਰ ਸਿੰਘ ਖਾਲਸਾ, ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ।
YouTube ਤੇ ਤੁਹਾਡਾ ਚੈਨਲ ਦਾ ਨਾਮ?
ਹਾਂਜੀ, YouTube 'ਤੇ ਵੀ ਹੈਗਾ ਵਾ ਤੇ Facebook 'ਤੇ ਵੀ ਆ, ਇੰਸਟਾ 'ਤੇ ਵੀ ਆ, ਸਭ ਜਗ੍ਹਾ ਤੁਹਾਨੂੰ ਮਿਲ ਜੇਗਾ।
ਠੀਕ, ਠੀਕ ਹੈ,
ਜਿਸ ਤਰ੍ਹਾਂ ਤੁਹਾਨੂੰ ਸੇਵਾਵਾਂ ਚਾਹੀਦੀਆਂ ਹੋਣ, ਕਿਤੇ ਕੀਰਤਨ ਦੀ ਲੋੜ ਪਵੇ ਤੇ ਭਾਈ ਮਨਿੰਦਰ ਸਿੰਘ ਖਾਲਸਾ ਜੀ ਨੂੰ ਜ਼ਰੂਰ ਯਾਦ ਕਰੋ।
ਠੀਕ, ਠੀਕ, ਠੀਕ। ਤੇ ਫੈਮਿਲੀ ਦੇ ਵਿੱਚ ਕੌਣ ਕੌਣ ਨੇ ਤੁਹਾਡੇ?
ਫੈਮਿਲੀ ਦੇ ਵਿੱਚ ਮੇਰੀ ਵਾਈਫ,
ਠੀਕ ਹੈ ਜੀ,
ਮੇਰੇ ਦੋ ਬੱਚੇ, ਮੇਰੀ ਭਾਬੀ ਜੀ, ਮੇਰੇ ਵੱਡੇ ਭਰਾ, ਉਹਨਾਂ ਦੇ ਦੋ ਬੱਚੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਿਤਾ ਜੀ ਦੀ ਡੈਥ ਹੋ ਗਈ ਪਿਛਲੇ 2 ਸਾਲ ਤੋਂ।
ਜੁਆਇੰਟ ਫੈਮਿਲੀ 'ਚ ਰਹਿ ਰਹੇ ਤੁਸੀਂ?
ਹਾਂਜੀ, ਜੁਆਇੰਟ ਫੈਮਿਲੀ 'ਚ ਰਹਿੰਦੇ ਆ, ਮਾਤਾ ਜੀ ਨਾਲ ਰਹਿੰਦੇ ਜੀ।
ਹਾਂਜੀ, ਠੀਕ ਹੈ। ਅੱਜ ਕੱਲ੍ਹ ਇਹ ਬਹੁਤ ਘੱਟ ਹੈਗੀ ਆ ਜੁਆਇੰਟ ਫੈਮਲੀਆਂ ਜਿਹੜੀਆਂ ਆਪਾਂ ਪਿੰਡਾਂ ਵਿੱਚ ਆਮ ਦੇਖਦੇ, ਸ਼ਹਿਰਾਂ ਵਿੱਚ ਤੇ ਚਲੋ ਬਹੁਤ ਚਿਰ ਪਹਿਲਾਂ ਦੀ ਜਿਹੜੀ ਜੁਆਇੰਟ ਫੈਮਲੀਆਂ ਉਹ ਟੁੱਟ ਚੁੱਕੀਆਂ ਨੇ ਹਨਾ, ਸੈਪਰੇਟ ਹੀ ਲੋਕੀ ਰਹਿਣ ਲੱਗ ਪਏ ਨੇ।
ਵਾਹਿਗੁਰੂ।
ਪਰ ਇਹ ਇੱਕ ਵਾਹਿਗੁਰੂ ਦੀ ਕਿਰਪਾ ਆ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿੱਥੇ ਦੋ ਭਰਾ ਨਾਲ ਮਾਂ ਪਿਓ ਹਨਾ ਇਹ ਰਹਿੰਦੇ ਹੋਣ, ਸਮਝ ਲਓ ਉਹ ਇੱਕ ਕਿਸਮ ਦਾ ਸਵਰਗ ਹੁੰਦਾ, ਕਿਉਂਕਿ ਅੱਜ ਕੱਲ੍ਹ ਇਸ ਸਮੇਂ ਦੀ ਬਹੁਤ ਘਾਟ ਇਹ ਹੈਗੀ ਆ, ਤਰਾਸਦੀ ਆ ਇੱਕ ਇਹ ਸਮੇਂ ਦੀ।
ਹਾਂਜੀ, ਬਿਲਕੁਲ ਜੀ।
ਇਹ ਜੇ ਇਕੱਠੇ ਰਹਿੰਦੇ ਆ ਤੇ ਇਹਦੇ ਨਾਲ ਬਹੁਤ ਜ਼ਿਆਦਾ ਬੈਨੀਫਿਟਸ ਹੁੰਦੇ ਆ।
ਜੀ
ਜਿਵੇਂ ਹੁਣ ਆਪਣੇ ਕੋਲ ਪੇਸ਼ੈਂਟ ਆਉਂਦੇ ਆ ਸਟ੍ਰੈਸ ਵਗੈਰਾ ਦੇ ਹਨਾ, ਸਭ ਤੋਂ ਜ਼ਿਆਦਾ ਉਹਨਾਂ ਕੋਲ ਦੁੱਖ ਦੱਸਣ ਨੂੰ ਕੋਈ ਨਹੀਂ ਹੁੰਦਾ, ਉਹ ਤਾਂ ਹੀ ਜ਼ਿਆਦਾ ਆਪਣੇ ਕੋਲ ਆ ਕੇ ਉਹ ਆਪਦਾ ਸਾਰਾ ਦੁੱਖ ਰੋਂਦੇ ਹਨਾ।
ਜੀ ਜੀ
ਆਪਾਂ ਉਹਨਾਂ ਦੀਆਂ ਸਾਰੀਆਂ ਗੱਲਾਂ ਤੋਂ ਜਾਣੂ ਹੁੰਦੇ ਆ ਵੀ ਇਹਨਾਂ ਨੂੰ ਕਿੱਥੋਂ ਇਹ ਪ੍ਰੋਬਲਮ ਆਈ।
ਜੀ
ਸਭ ਤੋਂ ਵੱਡੀ ਪ੍ਰੋਬਲਮ ਇਹ ਹੀ ਆ ਕਿ ਆਪਣੇ ਪਰਿਵਾਰ ਜਿਹੜੇ ਉਹ ਛੋਟੇ ਹੋ ਗਏ।
ਜੀ
ਅਸੀਂ ਇੱਕ ਇੱਕ ਦੋ ਕਮਰਿਆਂ ਦੇ ਵਿੱਚ ਜਿਹੜਾ ਆ ਉਹ ਰਹਿ ਗਏ, ਹਨਾ।
ਜੀ
ਅਸੀਂ ਛੋਟੇ ਹੁੰਦੇ ਸੀ, ਦੇਖਿਆ ਕਿੱਡੇ ਕਿੱਡੇ ਵਿਹੜੇ ਹੁੰਦੇ ਸੀ, ਤਾਏ ਚਾਚੇ ਛੇ ਛੇ ਭਰਾ ਹੁੰਦੇ ਸੀ, ਚਾਰ ਚਾਰ ਭੂਆ ਹੁੰਦੀਆਂ ਸੀ, ਹਨਾ।
ਜੀ ਜੀ ਹਾਂਜੀ ਹਾਂਜੀ
ਉਹ ਕਿੱਦਾਂ ਇੱਕ ਉਹ ਕਹਾਵਤ ਬਣੀ ਸੀਗੀ, ਹਮ ਏਕ ਹਮਾਰਾ ਏਕ, ਕਿੱਦਾਂ ਸੀ, ਹਮ ਦੋ ਹਮਾਰੇ ਦੋ, ਹਨਾ।
ਹਾਂਜੀ ਹਾਂਜੀ।
ਤੇ ਉਹ ਆਪਾਂ ਨੂੰ ਹਮ ਦੋ ਹਮਾਰੇ ਦੋ ਵਾਲੇ ਨੇ, ਹਨਾ, ਤੇ ਬਹੁਤ ਜ਼ਿਆਦਾ ਜਾਣੀ ਕਿ ਆਪਾਂ ਨੂੰ ਪਿੱਛੇ ਲੈ ਗਿਆ। ਚਲੋ ਠੀਕ ਆ, ਇਹਨੂੰ ਕੰਟਰੋਲ ਕਰਨਾ ਜਿਹੜਾ ਜ਼ਰੂਰੀ ਸੀਗਾ, ਪਰ ਇੰਨਾ ਵੀ ਜ਼ਿਆਦਾ ਨਹੀਂ ਸੀਗਾ ਕਿ ਵੀ ਅਸੀਂ ਉਹ ਜਿਹੜੇ ਬਹੁਤ ਛੋਟੇ ਰਹਿ ਗਏ ਆ। ਜੇ ਹੁਣ ਇੱਕ ਬੱਚਾ ਹੁੰਦਾ ਕਿਸੇ ਦਾ, ਮੇਰੇ ਹਿਸਾਬ ਦੇ ਨਾਲ ਉਹਨੂੰ ਗਾਂਹ ਮਾਸੀ ਵਗੈਰਾ ਜਿਹੜੀ ਆ, ਹਨਾ, ਉਹ ਵੀ ਸਮੱਸਿਆ ਆਉਣੀ, ਬਹੁਤ ਸਾਰੇ ਰਿਸ਼ਤੇ ਜਿਹੜੇ ਆ ਉਹ ਖਤਮ ਹੋ ਜਾਣੇ ਆ, ਹਨਾ।
ਪਿੱਛੇ ਜਿਹਦੇ ਜੀ ਜੀ ਖਤਮ। ਪਿੱਛੇ ਜੇ ਜਥੇਦਾਰ ਸਾਹਿਬ ਦਾ, ਸੋਰੀ ਮੈਂ ਤੁਹਾਡੀ ਗੱਲ ਕੱਟ ਰਿਹਾ, ਇਹ ਪਿੱਛੇ ਜਥੇਦਾਰ ਸਾਹਿਬ ਦਾ ਨਾ ਇੱਕ ਬਿਆਨ ਆਇਆ ਸੀ, ਉਹ ਕਹਿੰਦੇ, ਪੜ੍ਹਿਆ ਸੀ ਤੁਸੀਂ ਨਾ, ਉਹ ਕਹਿੰਦੇ ਸੀ ਕਿ ਮਤਲਬ ਸਿੱਖ ਕੌਮ ਦੀ ਗਿਣਤੀ ਜੇ ਵਧਾਉਣੀ ਆ ਨਾ ਤੇ ਤੁਸੀਂ ਆਪਣੇ ਬੱਚੇ ਹੋਰ ਪੈਦਾ ਕਰੋ।
ਤੇ ਹਾਂਜੀ ਹਾਂਜੀ ਹਾਂਜੀ, ਪੜ੍ਹਿਆ ਸੀ ਅਸੀਂ। ਹਾਂਜੀ ਹਾਂਜੀ ਹਾਂਜੀ। ਹੂੰ।
ਬੱਚੇ ਪੈਦਾ ਕਰੋਗੇ, ਤੁਹਾਡੇ ਚਾਚੇ, ਮਾਸੀਆਂ, ਤਾਈਆਂ, ਜਿਸ ਤਰ੍ਹਾਂ ਤੁਸੀਂ ਦੱਸਿਆ ਹੁਣ, ਭੂਆ, ਫੁੱਫੜ, ਇਹ ਜਿਹੜੇ ਪਿਆਰ ਵਾਲੇ ਰਿਸ਼ਤੇ ਆ, ਜਿਨ੍ਹਾਂ ਦੇ ਨਾਲ ਇਕੱਠੇ ਹੋਣਾ ਆਪਾਂ, ਜਿਨ੍ਹਾਂ ਨੇ ਸਾਡੇ ਨਾਲ ਸ਼ਰੀਕੇ ਹੋਣਾ ਵਾ, ਜਿਨ੍ਹਾਂ ਨੇ ਸਾਡੇ ਦੁੱਖ ਸੁੱਖ ਦੇ ਵਿੱਚ ਸਾਂਝੇ ਹੋਣਾ ਵਾ, ਜਦੋਂ ਸਾਡੇ ਤੇ ਦੁੱਖ ਹੋਣਾ ਵਾ ਸਾਨੂੰ ਉਹਨਾਂ ਨੇ ਆ ਕੇ ਹੁਲਾਰਾ ਦੇਣਾ ਵਾ, ਤੇ ਸਾਡਾ ਦੁੱਖ ਜਿਹੜਾ ਵਾ 100 ਗੁਣਾ ਜਗ੍ਹਾ 10 ਗੁਣਾ ਆ ਜਾਣਾ, ਹਨਾ, ਇਸ ਤਰ੍ਹਾਂ ਹੋ ਜਾਂਦਾ।
ਹਾਂਜੀ। ਹੂੰ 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 ਬਿਲਕੁਲ। ਹੂੰ
ਖੁਸ਼ੀ ਦੇ ਵਿੱਚ ਮੰਨ ਲਓ ਕੋਈ ਸਾਡੇ ਕੋਲ ਨਹੀਂ ਕੰਮ ਹੋ ਰਿਹਾ, ਜਾਂ ਖੁਸ਼ੀ ਦੇ ਵਿੱਚ ਸਾਡੇ ਕੋਲ ਅਸੀਂ ਮਤਲਬ ਕੁਛ ਗਲਤ ਕਰ ਰਹੇ ਹਾਂ, ਤੇ ਵੱਡੇ ਆ ਕੇ ਉਹ ਖੁਸ਼ੀ ਦੇ ਵਿੱਚ ਸ਼ਾਮਲ ਹੋ ਕੇ ਸਾਨੂੰ ਸਹੀ ਰਾਏ ਦਿੰਦੇ ਨੇ, ਸਹੀ ਖੁਸ਼ੀਆਂ ਮਨਾਈ ਦੀਆਂ ਵਾ, ਕੁਛ ਗਲਤ ਨਹੀਂ ਹੁੰਦਾ।
ਹੂੰ ਹਾਂਜੀ।
ਇਹ ਜ਼ਰੂਰੀ ਆ ਜੀ। ਮੈਂ ਤੁਸੀਂ ਆਪਣੀ ਗੱਲ ਕਰੋ।
ਹਾਂ, ਤੇ ਬਿਲਕੁਲ ਜਥੇਦਾਰ ਸਾਹਿਬ ਨੇ ਇਹ ਬਿਆਨ ਦਿੱਤਾ ਸੀਗਾ। ਸ਼ਾਇਦ ਤੁਸੀਂ ਸਾਡੀ ਇਸ ਗੱਲਬਾਤ ਤੇ ਵੀ ਕੁਝ ਗਲਤ ਕਮੈਂਟ ਕਰੋ, ਕਿਉਂਕਿ ਤੁਸੀਂ ਹਾਂ ਜ਼ਰੂਰੀ ਆ ਪਾਪੂਲੇਸ਼ਨ ਜਿਹੜੀ ਆ ਕੰਟਰੋਲ ਦੇ ਵਿੱਚ ਚਾਹੀਦੀ ਆ, ਪਰ ਆਪਾਂ ਜਦੋਂ ਸ੍ਰੀ ਹਜੂਰ ਸਾਹਿਬ ਜਾਂਦੇ ਆ, ਹਨਾ, ਲੰਗਰ ਸਾਹਿਬ ਦੇ ਵਿੱਚ ਇੱਕ ਬੋਰਡ ਲੱਗਾ ਹੋਇਆ, ਉੱਥੇ ਕਿਤੇ ਜਾ ਕੇ ਪੜ੍ਹਿਓ।
ਜੀ ਜੀ
ਉਹ ਕਹਿੰਦੇ ਆ, ਉਹਨਾਂ ਨੇ ਸਾਰੇ ਜਿਹੜਾ ਕੱਢਿਆ ਆ ਇਹਦਾ ਰਿਜ਼ਲਟ ਕਿ ਜਿਹੜੇ ਬੱਚਿਆਂ ਦੀ ਕੁਆਲਿਟੀ ਬਣਦੀ ਆ, ਹਨਾ, ਉਹ ਦੋ ਤੋਂ ਬਾਅਦ ਚ ਜਾ ਕੇ ਬਣਦੀ ਆ।
ਹਾਂਜੀ ਜੀ
ਅੱਜ ਤੁਸੀਂ ਦੇਖਿਆ ਹੋਣਾ ਆ ਜਿਹੜੇ ਕੇਰਲਾ ਦੇ ਆ ਜਾਂ ਬਿਹਾਰ ਦੇ ਆ, ਆਪਣੇ ਪੰਜਾਬ ਦੇ ਵਿੱਚ ਆਈਪੀਐਸ ਅਫਸਰ ਜਿਹੜੇ ਜ਼ਿਆਦੇ ਲੱਗੇ ਹੋਏ ਨੇ, ਹਨਾ, ਜਿਨ੍ਹਾਂ 'ਚ ਜ਼ਿਆਦਾ ਕੁਆਲਿਟੀ ਆ।
ਜੀ
ਆਪਾਂ ਕੇਰਲਾ ਵਾਲਿਆਂ ਦੀ ਜ਼ਿਆਦਾ ਕੁਆਲਿਟੀ ਮੰਨਦੇ ਸੀ ਕਿਉਂਕਿ ਉਹਨਾਂ ਦੇ 6-6 7-7 ਬੱਚੇ ਹੁੰਦੇ ਸੀ।
ਜੀ
ਸਾਡੇ ਵੀ ਬਜ਼ੁਰਗ ਜਿਹੜੇ ਸੀਗੇ ਬੜੇ ਪੜ੍ਹੇ ਲਿਖੇ ਸੀ। ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਵਿੱਚ ਕਦੇ ਤੁਸੀਂ ਪੜ੍ਹ ਲਿਓ, ਸਭ ਤੋਂ ਵੱਧ ਪੜ੍ਹੇ ਲਿਖੇ ਬੰਦੇ ਜਿਹੜੇ ਸੀਗੇ ਉਹ ਪੰਜਾਬ ਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ।
ਜੀ ਜੀ
ਅੰਗਰੇਜ਼ਾਂ ਨੇ ਉਹ ਕਾਇਦਾ ਜਿਹੜਾ ਸੀ, ਹਨਾ, ਉਹ ਖਤਮ ਕੀਤਾ। ਉਹ ਕਾਇਦੇ ਤੋਂ ਉਹਨਾਂ ਨੇ ਬੜਾ ਕੁਝ ਸਿੱਖ ਲਿਆ, ਕਿਉਂਕਿ ਜਿੰਨਾ ਚਿਰ ਉਹ ਕਾਇਦਾ ਖਤਮ ਨਹੀਂ ਕਰ ਸਕਦੇ ਸੀ, ਇਤਿਹਾਸ ਦੇ ਵਿੱਚ ਲਿਖਿਆ 60 ਸਾਲ ਜਿਹੜੇ ਆ ਉਹ ਕਾਇਦੇ ਨੂੰ ਖਤਮ ਕਰਨ 'ਚ ਲੱਗੇ। ਪੰਜਾਬ ਦੇ ਲੋਕ ਜਿਹੜੇ ਸੀਗੇ, ਜੇ ਆਪਾਂ ਕਹੀਏ ਵੀ ਉਹਨਾਂ ਸਮਿਆਂ 'ਚ ਬੱਚੇ ਬਹੁਤ ਸੀਗੇ, ਉਹ ਅਨਪੜ੍ਹ ਨਹੀਂ ਸੀਗੇ, ਉਹ ਬੜੇ ਪੜ੍ਹੇ ਲਿਖੇ ਸੀ, ਬੜੇ ਦਿਮਾਗੀ ਬੰਦੇ ਸੀ।
ਜੀ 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 ਜੀ
ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਬੜੇ ਟਾਈਮ ਦੇ ਪਾਬੰਦ ਸੀ। ਸੂਰਜੀ ਘੜੀਆਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਉਦੋਂ ਸੀਗੀਆਂ, ਅੱਜ ਵੀ ਸ੍ਰੀ ਦਰਬਾਰ ਸਾਹਿਬ ਇੱਕ ਸਾਈਡ ਦੇ ਉੱਤੇ ਉਹ ਜਿਹੜੀ ਆ ਘੜੀ ਆ, ਸੂਰਜੀ ਘੜੀ, ਹਾਂ, ਉਹ ਘੜੀ ਹਾਲੇ ਵੀ ਮੌਜੂਦ ਹੈ।
ਬਿਲਕੁਲ ਬਿਲਕੁਲ। ਹਾਂਜੀ, ਉਹ ਲੈਫਟ ਸਾਈਡ ਤੇ ਲੱਗੀ ਹੈ, ਲੈਫਟ ਸਾਈਡ ਤੇ ਲੱਗੀ ਹੈ। ਬਿਲਕੁਲ ਜੀ, ਬਿਲਕੁਲ ਜੀ।
ਤੇ ਇਸ ਜਿਹੜੇ ਸਿੱਖਿਆ ਤੰਤਰ ਨੂੰ, ਹਨਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਕੋਈ ਗ੍ਰਾਂਟ ਲੈਣ ਜਾਂਦਾ ਸੀ ਗੁਰਦੁਆਰਾ ਸਾਹਿਬ ਲਈ, ਆਪਣੇ ਮੰਦਰ ਵਾਸਤੇ ਜਾਂ ਮਸੀਤ ਵਾਸਤੇ।
ਹਾਂਜੀ ਹਾਂਜੀ।
ਉਹਨੂੰ ਮਸੀਤ ਦੇ ਨਾਲ ਨਾਲ ਮਦਰਸੇ ਦੀ ਵੀ ਜਿਹੜੀ ਗ੍ਰਾਂਟ ਪਹਿਲਾਂ ਦਿੱਤੀ ਜਾਂਦੀ ਸੀ, ਪਾਠਸ਼ਾਲਾ ਦੀ ਜਿਹੜੀ ਆ, ਸਕੂਲ ਦੀ ਗ੍ਰਾਂਟ ਜਿਹੜੀ ਆ ਉਹ ਪਹਿਲਾਂ ਦਿੱਤੀ ਜਾਂਦੀ ਸੀ ਕਿ ਪਹਿਲਾਂ ਤੁਸੀਂ ਸਕੂਲ ਬਣਾਓ, ਫਿਰ ਗੁਰਦੁਆਰਾ ਸਾਹਿਬ ਬਣਾਓ।
ਜੀ।
ਇੰਨਾ ਵਧੀਆ ਉਹਨਾਂ ਦਾ ਜਿਹੜਾ ਰਾਜ ਪ੍ਰਬੰਧ ਸੀਗਾ, ਉਦੋਂ ਬੱਚੇ ਬਹੁਤ ਸੀ। ਉਹ ਜਿਹੜੇ ਆਪਣੇ ਬਜ਼ੁਰਗ ਸੀਗੇ, ਆਪਾਂ ਨੂੰ ਸ਼ਾਇਦ ਲੱਗਦਾ ਹੋਊਗਾ ਵੀ ਉਹ ਅਨਪੜ੍ਹ ਸੀਗੇ ਜਾਂ ਇਦਾਂ ਸੀ, ਮੈਨੂੰ ਲੱਗਦਾ ਵੀ ਸਭ ਤੋਂ ਵੱਡੇ ਵਿਗਿਆਨੀ ਸੀ, ਕਿਉਂਕਿ ਹੁਣ ਜਦੋਂ ਅਸੀਂ ਗਾਂਹ ਦੀ ਗਾਂਹ ਆਪਣੀ ਜ਼ਿੰਦਗੀ ਦੇ ਵਿੱਚ ਵੱਖੋ ਵੱਖਰੇ ਤਜਰਬੇ ਆ, ਵੱਖੋ ਵੱਖਰੇ ਲੋਕਾਂ ਦੇ ਨਾਲ ਹਨਾ ਵਾਹ ਪੈਂਦਾ ਆ।
ਜੀ।
ਹੁਣ ਇੱਕ ਔਰਾ ਅੱਜ ਕੱਲ੍ਹ ਬਹੁਤ ਲੋਕੀ ਚੱਲ ਰਿਹਾ ਔਰਾ ਹਨਾ, ਔਰਾ ਸ਼ੁੱਧ ਹੋਣਾ ਚਾਹੀਦਾ ਆ।
ਜੀ।
ਔਰੇ ਤੇ ਅਸੀਂ ਇੱਕ ਵੀਡੀਓ ਸ਼ਾਇਦ ਕੱਲ੍ਹ ਜਾਂ ਪਰਸੋਂ ਬਣਾਵਾਂਗੇ ਤੇ ਉਹ ਘੰਟੇ ਕੁ ਦੇ ਲਗਭਗ ਹੋਏਗੀ ਵੀਡੀਓ, ਸ਼ਾਇਦ ਆਪਾਂ ਭਾਈ ਮਨਿੰਦਰ ਸਿੰਘ ਦੀਆਂ ਸੇਵਾਵਾਂ ਵੀ ਉਹਦੇ ਵਿੱਚ ਲਈਏ।
ਵਾਹਿਗੁਰੂ।
ਤੇ ਔਰਾ ਜਿਹੜਾ ਆ, ਕੀ ਕਿਹਾ ਸੀ ਆਪਣੇ ਬਜ਼ੁਰਗਾਂ ਨੇ? ਜੈਸਾ ਅੰਨ ਤੈਸਾ ਮਨ, ਜੈਸਾ ਪਾਣੀ ਤੈਸੀ ਬਾਣੀ। ਅੱਜ ਆਪਾਂ ਨੂੰ ਲੱਗਦਾ ਹੈ ਨਾ ਕਿ ਉਹ ਜੋ ਆਪਾਂ ਜਿੱਦਾਂ ਦਾ ਅੰਨ ਖਾ ਰਹੇ ਹਾਂ, ਜਿੱਦਾਂ ਦਾ ਫੂਡ ਆਪਾਂ ਲੈ ਰਹੇ ਹਾਂ, ਆਪਣਾ ਮਨ ਜਿਹੜਾ ਉਦਾਂ ਦਾ ਹੋ ਰਿਹਾ ਹੈ ਨਾ। ਇਹ ਜਿੱਦਣ ਔਰੇ ਵਾਲਾ ਚੈਪਟਰ ਆਪਾਂ ਸ਼ੁਰੂ ਕਰਾਂਗੇ, ਉਦਣ ਆਪਾਂ ਦੱਸਾਂਗੇ ਸਾਡੇ ਬਜ਼ੁਰਗਾਂ ਦੀਆਂ ਜਿਹੜੀਆਂ ਸੀਗੀਆਂ, ਉਹ ਕਹਿੰਦੇ ਸੀ ਜੇ ਘਰ ਨੂੰ ਸੁਧਾਰਨਾ ਹੈ ਤਾਂ ਉਹਨਾਂ ਦਾ ਚੌਂਕਾ ਸੁਧਾਰ ਦਿਓ। ਹੁਣ ਬਾਹਲੇ ਅੱਜ ਕੱਲ੍ਹ ਦੇ ਜਿਹੜੀ ਪੀੜ੍ਹੀ ਆ, ਉਹਨੂੰ ਤਾਂ ਵਿਚਾਰਿਆਂ ਨੂੰ ਚੌਂਕੇ ਬਾਰੇ ਵੀ ਨਹੀਂ ਪਤਾ ਹੋਣਾ। ਚੌਂਕਾ ਹੁੰਦਾ ਹੈਗਾ ਇੱਕ ਜਿੱਥੇ ਖਾਣਾ ਜਿਹੜਾ ਪੱਕਦਾ ਹੁੰਦਾ ਸੀ, ਅੱਜ ਕੱਲ੍ਹ ਕਿਚਨ ਕਹਿ ਦਿੰਦੇ ਆ ਆਪਾਂ ਨਾ। ਉਦੋਂ ਕਿਚਨਾਂ ਘੱਟ ਹੁੰਦੀਆਂ ਸੀਗੀਆਂ, ਉਦੋਂ ਓਪਨ ਜਿਹੜਾ ਆ ਇੱਕ ਚੌਂਕਾ ਬਣਾਇਆ ਹੁੰਦਾ ਸੀ, ਜਿੱਥੇ ਇੱਕ ਚੁੱਲ੍ਹਾ ਹੁੰਦਾ ਸੀ, ਇੱਕ ਭੱਠੀ ਹੁੰਦੀ ਸੀ, ਭੱਠੀ ਦੇ ਉੱਤੇ ਲੋਹ ਦੇ ਉੱਤੇ, ਸਰਬ ਲੋਹ ਦੇ ਉਹਦੇ ਉੱਪਰ ਜਿਹੜੇ ਪ੍ਰਸ਼ਾਦੇ ਪੱਕਦੇ ਸੀ ਬਾਲਣ ਦੇ ਨਾਲ।
ਜੀ।
ਜਿਹੜਾ ਗੈਸ ਦੇ ਨਾਲ ਭੋਜਨ ਆਪਾਂ ਤਿਆਰ ਕਰਦੇ ਆ, ਉਹਦੇ ਬਹੁਤ ਨੁਕਸਾਨ ਨੇ। ਜਿਹੜਾ ਆਪਾਂ ਬਾਲਣ ਦੇ ਨਾਲ ਪ੍ਰਸ਼ਾਦਾ ਤਿਆਰ ਕਰਦੇ ਆ, ਉਹਦੀ ਕੁਆਲਿਟੀ ਜਿਹੜੀ ਆ ਉਹ ਹੋਰ ਆ।
ਜੀ।
ਜਿਹੜਾ ਆਪਾਂ ਹੀਟ ਵਾਲੀ ਚੱਕੀ ਦੇ ਵਿੱਚੋਂ ਦਾਣੇ ਪਸਾਉਂਦੇ ਆ, ਆਟਾ ਲੈਂਦੇ ਆ, ਜਿਹੜਾ ਆਟਾ ਐਨ ਗਰਮ ਆਉਂਦਾ ਆ, ਉਹਦੇ ਵਿੱਚ ਜਿਹੜੇ ਮਿਨਰਲਸ ਵਿਟਾਮਿਨ ਹੁੰਦੇ ਨੇ, ਉਹ ਤਕਰੀਬਨ ਖਤਮ ਹੋ ਜਾਂਦੇ ਨੇ।
ਜੀ। ਜੀ। ਜੀ।
ਜਿਹੜਾ ਠੰਡਾ ਹੈਗਾ ਆ, ਠੰਡੀ ਚੱਕੀ ਦੇ ਆਟੇ, ਅੱਜ ਕੱਲ੍ਹ ਪੰਜਾਬ ਸਰਕਾਰ ਘਰਾਟ ਲੱਗੀ ਆ ਨਾ 17 ਚਲਾਉਣ, ਕਾਫੀ ਉਹਦੇ ਤੇ ਕਰੋੜਾਂ ਰੁਪਈਆ ਖਰਚਣ ਕਰਨ ਲੱਗੀ ਆ, ਪਾਣੀ ਦੇ ਨਾਲ ਉਹ ਜਿਹੜੀ ਘਰਾਟ ਚੱਲਿਆ ਕਰੇਗੀ, ਠੰਡੀ ਚੱਕੀ ਦਾ ਜਿਹਨੂੰ ਆਟਾ ਕਹਿੰਦੇ ਆ, ਉਹਦੇ ਵਿੱਚ ਮਿਨਰਲ ਵਿਟਾਮਿਨ ਜਿਹੜੇ ਆ ਉਹ ਪ੍ਰੋਪਰ ਜਿਹੜੇ ਉਹ ਹੋਣਗੇ।
ਜੀ। ਜੀ। ਜੀ।
ਸੋ ਇਹ ਜਿਹੜੇ ਪੁਰਾਣੇ ਆਪਣੇ ਬਜ਼ੁਰਗ ਸੀਗੇ, ਬੜੇ ਸੂਝਵਾਨ ਸੀਗੇ, ਬੜੇ ਵਿਗਿਆਨੀ ਸੀਗੇ।
ਜੀ।
ਸਾਨੂੰ ਸਮਝ ਨਹੀਂ ਆਈ, ਅਸੀਂ ਪੜ੍ਹੇ ਲਿਖੇ ਸਗੋਂ ਜਿਹੜੇ ਆ ਉਹ ਆਪਾਂ ਕਮਲੇ ਆਪਾਂ ਕਹਾ ਸਕਦੇ ਆ।
ਹਾਂਜੀ, ਹਾਂਜੀ।
ਕਿਉਂਕਿ ਉਦੋਂ ਲੋਕੀ ਜਿਹੜੇ ਆ ਬਾਹਰ ਜਿਹੜਾ ਆ ਉਹ ਜੰਗਲ ਜਾਂਦੇ ਹੁੰਦੇ ਸੀ ਤੇ ਘਰ ਆ ਕੇ ਪ੍ਰਸ਼ਾਦਾ ਛਕਦੇ ਹੁੰਦੇ ਸੀ।
ਜੀ।
ਹੁਣ ਕੀ ਆ ਚੱਕਰ, ਹੁਣ ਲੋਕੀ ਜਿਹੜਾ ਡਿਨਰ ਕਰਨ ਬਾਹਰ ਜਾਂਦੇ ਆ ਤੇ ਜੰਗਲ ਜਿਹੜਾ ਉਹ ਘਰ ਕਰਦੇ ਆ, ਉਲਟ ਹੋ ਗਿਆ ਕੰਮ ਹਨਾ।
ਜੰਗਲ ਪਾਣੀ ਘਰ
ਇਸ ਕਰਕੇ ਹਾਂਜੀ, ਮੈਂ ਭਾਈ ਮਨਿੰਦਰ ਸਿੰਘ ਨੂੰ ਕਹਾਂਗਾ ਕਿ ਹੋਰ ਕੋਈ ਬਚਨ ਜਿਹੜਾ ਆ ਉਹ ਸਾਂਝਾ ਕਰੋ, ਕੋਈ ਗੁਰਬਾਣੀ ਦਾ ਕੋਈ ਸ਼ਬਦ, ਕੋਈ ਆਪਣੀ ਲੈਅ ਜਿਹੜੀ ਆ ਉਹ ਇੱਕ ਅੱਧੀ ਸਾਂਝੀ ਕਰੋ ਤੁਸੀਂ।
ਕਾਫੀ ਕੁਛ ਉਲਟ ਹੋ ਗਿਆ ਜੀ। ਇੱਕ ਨਾ ਮਤਲਬ ਤਾਂ ਮੈਂ ਦੱਸਾਂਗਾ ਜੀ, ਔਰ ਇਹਦੇ ਆਪਾਂ ਜਿਸ ਤਰ੍ਹਾਂ ਵੀਡੀਓ ਬਣਾਵਾਂਗੇ ਤੇ ਮੈਂ ਤੁਹਾਡੀਆਂ ਸੇਵਾਵਾਂ ਲੈਣਾ ਚਾਹੂੰਗਾ ਉਹਦੇ ਵਿੱਚ, ਕਿ ਮੇਰਾ ਵੀ ਬਹੁਤ ਮਨ ਸੀ। ਔਰ ਮੈਂ ਆਲਰੇਡੀ ਦੱਸ ਦੇਵਾਂ ਕਿ ਜਿਸ ਤਰ੍ਹਾਂ ਮੈਨੂੰ ਲੱਗ ਰਿਹਾ ਕਿ ਇਹਨਾਂ ਦਾ ਵੀ ਔਰਾ ਕਾਫੀ ਪਿਓਰ ਹੈ। ਬਾਕੀ ਇਹਦੇ ਉੱਤੇ ਬਣਾਵਾਂਗੇ ਵੀਡੀਓ ਅੱਗੇ, ਬਹੁਤ ਵਧੀਆ ਇਹਨਾਂ ਦਾ ਔਰਾ, ਤੇ ਇਹਨਾਂ ਦੇ ਔਰੇ ਤੇ ਗੱਲ ਕਰਾਂਗੇ। ਇਹ ਵੀ ਆਪਣਾ ਐਕਸਪੀਰੀਅੰਸ ਦੱਸਣਗੇ, ਮੈਂ ਵੀ ਦੱਸਾਂਗਾ, ਹੋ ਸਕਦਾ ਹੋਰ ਵੀ ਇੱਕ ਦੋ ਜਾਣੇ ਨਾਲ ਹੋਣ, ਆਪਾਂ ਐਕਸਪੀਰੀਅੰਸ ਦੱਸ ਕੇ ਔਰੇ ਤੇ ਵੀਡੀਓ ਬਣਾਵਾਂਗੇ। ਬਾਕੀ ਭਾਈ ਸਾਹਿਬ ਜੀ ਨੇ ਹੁਕਮ ਲਗਾਇਆ ਹੁਣ ਇੱਕ ਸ਼ਬਦ ਸੁਣਾਉਣ ਦਾ, ਇੱਕ ਸ਼ਬਦ ਜ਼ਰੂਰ ਸੁਣਾਊਂਗਾ। ਗਲਾ ਮੇਰਾ ਇਸ ਤਰ੍ਹਾਂ ਬੈਠਾ ਹੈ ਕਿ ਥਕਾਵਟ ਹੈ, ਬਾਕੀ ਜ਼ਰੂਰ ਸੁਣਾਵਾਂਗਾ ਸ਼ਬਦ।
ਧੰਨਵਾਦ।
ਮੈਨੂੰ ਲੱਗਦਾ ਕਿ ਭਾਈ ਸਾਹਿਬ ਜੀ ਧਾਰਮਿਕ ਗੀਤ ਟਾਈਪ ਸੁਣਨਗੇ ਕਿ ਜਾਂ ਗੁਰਬਾਣੀ ਸ਼ਬਦ ਸੁਣੋਗੇ?
ਹਾਂ, ਬਿਲਕੁਲ। ਜੋ ਤੁਹਾਡੀ ਖੁਸ਼ੀ ਹੈ।
ਜੋ ਆਪ ਜੀ ਕਹੋਗੇ ਉਹੀ ਸੁਣਾ ਦਾਂਗੇ, ਕਿਉਂਕਿ ਮੇਰੇ ਦੋਨੇ ਟੇਪ ਆਏ ਹੋਏ।
ਗੁਰਬਾਣੀ ਦਾ ਸ਼ਬਦ ਸੁਣਾਓ ਜਿਹੜਾ ਕੋਈ ਆਪਨੇ ਨਵਾਂ ਰਿਲੀਜ਼
ਠੀਕ ਹੈ ਜੀ, ਠੀਕ ਹੈ ਜੀ, ਮੇਰਾ ਨਵਾਂ ਸ਼ਬਦ ਰਿਲੀਜ਼ ਹੋਏਗਾ। ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ, ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ, ਗੋਬਿੰਦ ਨਾਮ ਮਤ ਬੀਸਰੈ, ਗੋਬਿੰਦ ਨਾਮ ਮਤ ਬੀਸਰੈ, ਹਰੀ ਬਾਈ ਗੋਬਿੰਦ ਨਾਮ ਮਤ ਬੀਸਰੈ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ
ਤੁਸੀਂ ਸਾਡੇ ਨਾਲ ਜੁੜੇ, ਸਾਡੇ ਲਈ ਇੰਨਾ ਸਮਾਂ ਕੱਢਿਆ। ਆਪਾਂ ਅੱਗੇ ਤੋਂ ਵੀ ਇਸੇ ਤਰ੍ਹਾਂ ਜਿਹੜਾ ਆ ਉਹ ਸੰਗਤ ਦੀ ਸੇਵਾ ਕਰਦੇ ਰਹਾਂਗੇ।
ਵਾਹਿਗੁਰੂ।
ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਉਹ ਇਨਸਾਨ ਜਿਹੜਾ ਆ ਉਹ ਭੁੱਲਣਹਾਰ ਹੁੰਦਾ ਆ, ਭੁੱਲ ਸਕਦਾ ਆ। ਹਮੇਸ਼ਾ ਕਮੈਂਟ ਕਰਨ ਲੱਗੇ ਤੁਸੀਂ ਜਿਹੜਾ ਆ ਉਹ ਸੋਚਿਆ ਕਰੋ, ਪਰ ਅਸੀਂ ਤਾਂ ਤੁਹਾਡੇ ਜਿਹੜੇ
ਗਲਤੀਆਂ ਦੇ ਪੁਤਲੇ ਆ ਜੀ। ਦੇਖੋ, ਹੁਣ ਐਸੀ ਜਗ੍ਹਾ ਤੇ ਆਣਾ ਸੀ ਕਿ ਜਿੱਥੇ ਹਰ ਜਗ੍ਹਾ ਚੋਲਾ ਨਹੀਂ ਚੱਲਦਾ। ਤੁਸੀਂ ਨਾਲ ਆਏ ਹੋ ਨਾ, ਤੁਸੀਂ ਫੀਲ ਕਰ ਸਕਦੇ ਹੋ ਨਾ ਭਾਈ ਸਾਹਿਬ?
ਬਿਲਕੁਲ, ਬਿਲਕੁਲ।
ਤੁਸੀਂ ਕੋਈ ਜ਼ਿਆਦਾ ਤੇ ਨਹੀਂ ਮੈਂ ਤੁਹਾਨੂੰ, ਦੇਖੋ, ਕਈ ਮੈਨੂੰ ਇਹ ਕਮੈਂਟ ਵੀ ਕਰ ਦਿੰਦੇ ਕਿ ਕਦੀ ਪੈਂਟ ਸ਼ਰਟ, ਕਦੀ ਚੋਲਾ। ਮੈਂ ਚਾਹੁੰਦਾ ਕਿ ਮੈਂ ਕੀਰਤਨ ਦੇ ਸਮੇਂ ਹੀ ਚੋਲਾ ਪਾਵਾਂ, ਪਰ ਮੈਨੂੰ ਚੋਲਾ ਚੰਗਾ ਲੱਗਦਾ, ਇਸ ਕਰਕੇ ਮੈਂ ਐਕਸਟਰਾ ਵੀ ਪਾਉਂਦਾ।
ਬਿਲਕੁਲ।
ਲੇਕਿਨ ਕਈ ਜਗ੍ਹਾ ਚੋਲਾ ਪਾਉਂਦੇ ਨਹੀਂ ਚੰਗੇ ਲੱਗੀਦਾ। ਉੱਥੇ ਇਸ ਕਰਕੇ ਨਹੀਂ ਚੰਗੇ ਲੱਗੀਦਾ ਕਿਉਂਕਿ ਉੱਥੇ ਸਾਰਿਆਂ ਨੇ ਚੋਲਾ ਨਹੀਂ ਪਾਇਆ ਹੁੰਦਾ, ਸਾਰਿਆਂ ਦੀ ਚੋਲੇ ਵਾਲੀ ਸੋਚ ਨਹੀਂ ਹੁੰਦੀ। ਤੁਹਾਡੀ ਸੋਚ ਮੇਰੇ ਨਾਲ ਮਿਲਦੀ, ਲੇਕਿਨ ਕਈਆਂ ਦੀ ਨਹੀਂ ਵੀ ਮਿਲਦੀ। ਆਪਾਂ ਇੱਥੇ 100 ਜਾਣੇ ਇਕੱਠੇ ਆ, 200 ਜਾਣੇ ਇਕੱਠੇ ਆ।
ਬਿਲਕੁਲ।
ਇਸ ਕਰਕੇ ਸਾਰਿਆਂ ਨਾਲ ਮਿਲਣ ਵਾਸਤੇ ਫਿਰ ਉਹੋ ਜਿਹੇ ਬਣਨਾ ਪੈਂਦਾ।
ਇੱਕ ਹੋਰ ਆ ਵੀ ਸਿੱਖੀ ਜਿਹੜੀ ਆ, ਜਿੱਥੋਂ ਤੱਕ ਮੈਂ ਸੋਚਦਾ, ਹੋ ਸਕਦਾ ਮੈਂ ਗਲਤ ਹੋਵਾਂ, ਸਿੱਖੀ ਜਿਹੜੀ ਆ ਉਹ ਅੰਦਰਲੀ ਆ, ਹਨਾ?
ਜੀ।
ਬਾਹਰ ਜਿਹੜੀ ਆ ਉਹ ਠੀਕ ਆ, ਸਾਡੇ ਚੈਨੇ ਆ, ਅਸੀਂ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਦੇ।
ਜੀ।
ਸਤਿਕਾਰਯੋਗ ਆ, ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਆ।
ਬੰਦਾ ਫਿਰ ਉਹ
ਪਰ ਸਿੱਖੀ ਜਿਹੜੀ ਆ ਮੈਨੂੰ ਲੱਗਦਾ ਅੰਦਰੋਂ ਸ਼ੁਰੂ ਹੁੰਦੀ ਗੱਲਬਾਤ ਪਹਿਲਾਂ, ਹਨਾ?
ਦੇਖੋ ਜੀ, ਸਿੱਖੀ ਹੈ ਜਿਹੜੀ ਸਿੱਖਣ ਵਾਲੀ ਚੀਜ਼ ਹੈ।
ਸਿੱਖਣ ਵਾਲੀ ਚੀਜ਼ ਆ।
ਜੋ ਸਿੱਖਦੇ ਰਵਾਂਗੇ ਤੇ ਆਪਾਂ ਸਿੱਖ ਆ।
ਬਿਲਕੁਲ ਜੀ।
ਬਾਕੀ ਗੁਰੂ ਕੇ ਸਿੱਖ ਬਣਨ ਵਾਸਤੇ ਅੰਮ੍ਰਿਤ ਛਕਣਾ ਜ਼ਰੂਰੀ ਹੈ।
ਬਿਲਕੁਲ ਜੀ।
ਠੀਕ ਹੈ ਨਾ, ਉਹ ਸਭ ਜ਼ਰੂਰੀ ਹੈ।
ਉਹਦੇ ਵਾਸਤੇ ਮਾਫੀ ਹੈ ਕਿ ਉਹ ਆਪਾਂ ਉਹ ਤੋਂ ਬਗੈਰ ਗੁਰੂ ਕਾ ਮਤਲਬ ਸਿੰਘ ਨਹੀਂ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਕਿਹਾ ਹੈ ਨਾ, ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ ਨਾ।
ਠੀਕ ਹੈ।
ਇਹ ਹੁਕਮ ਲਗਾਇਆ ਸੀ ਪੰਜ ਪਿਆਰਿਆਂ ਨੂੰ, ਫਿਰ ਪੰਜ ਪਿਆਰਿਆਂ ਨੇ ਗੁਰੂ ਸਾਹਿਬ ਜੀ ਨੂੰ ਹੁਕਮ ਲਗਾ ਦਿੱਤਾ ਸੀ। ਤੇ ਅਸੀਂ ਕੌਣ ਹੁੰਦੇ ਆ? ਸਾਨੂੰ ਛਕਣਾ ਬਹੁਤ ਜ਼ਰੂਰੀ। ਬਾਕੀ ਕੱਪੜੇ ਆਪਾਂ ਕੋਈ ਵੀ ਪਾ ਸਕਦੇ, ਮਨ ਸਾਫ਼ ਹੋਣਾ ਚਾਹੀਦਾ। ਸਿੱਖੀ ਵਾਕਈ ਅੰਦਰ ਹੈ। ਬਿਲਕੁਲ ਤੁਹਾਡੀ ਗੱਲ ਨਾਲ ਰਾਈਟ।
ਭੁੱਲਾਂ ਗਲਤੀਆਂ ਦੀ ਖਿਮਾ ਦਿਓ ਜੀ। ਇੱਥੇ ਆਪਾਂ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।